ਲਓ ਜੀ, ਕਹਿੰਦੇ ਭੀਖੀ ਚ ਨੇਰੀ ਆ ਗਈ। ਨੇਰੀ ਆਈ ਕਾਹਦੀ ਜੀ? ਆ ਗਈ ਜੀ ਆਰੀ ਵਰਕ ਪਸ਼ਮੀਨਾ ਸੂਟਾਂ ਦੀ ਜੀ। ਲਓ ਜੀ, ਚੈੱਕ ਕਰੋ ਡਿਜ਼ਾਈਨ। ਪੰਜ ਕਲਰ ਦੇਵਾਂਗੇ ਜੀ, ਪੰਜੇ ਕਲਰ ਪੂਰੇ ਟੌਪ ਦੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲਓ, ਸਾਨੂੰ WhatsApp order ਕਰ ਦਿਓ ਜੀ। ਘੇਰਾ ਚੈੱਕ ਕਰੋ ਜੀ, ਨੈਕ ਚੈੱਕ ਕਰੋ, ਬਾਜੂ ਚੈੱਕ ਕਰੋ ਜੀ। ਪਸ਼ਮੀਨੇ ਦੀ ਨਾਲ ਸਲਵਾਰ ਆ, ਪਸ਼ਮੀਨੇ ਦਾ ਨਾਲ ਸ਼ਾਲ ਆ ਜੀ। ਲਓ ਜੀ, ਪੰਦਰਾਂ ਸੌ ਵਾਲਾ ਸੂਟ ਆ ਜੀ, ਦੇਵਾਂਗੇ ਤੁਹਾਨੂੰ ਸਾਢੇ ਸੱਤ ਸੌ ਦਾ ਜੀ। ਪੰਜ ਕਲਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਲਓ ਜੀ, ਪੰਜ ਕਲਰ ਆਉਣਗੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਿਓ ਜੀ। ਲੋਕ ਵੇਚਦੇ ਪੰਦਰਾਂ ਸੌ ਦਾ ਜੀ, ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਵਾਂਗੇ ਸਾਢੇ ਸੱਤ ਸੌ ਦਾ ਜੀ। ਆਰੀ ਵਰਕ ਹੋਇਆ ਹੋਇਆ ਪਸ਼ਮੀਨੇ ਦੇ ਸੂਟ ਨੇ ਸਾਰੇ। ਕਲਰ ਚੈੱਕ ਕਰੀ ਚੱਲੋ ਜੀ। ਲਓ ਜੀ, ਆਪਾਂ ਪੰਦਰਾਂ ਸੌ ਨਹੀਂ ਵੇਚਣੇ, ਆਪਾਂ ਭੈਣਾਂ ਦੇ ਫਾਇਦੇ ਕਰਨੇ ਨੇ, ਸਾਢੇ ਸੱਤ ਸੌ ਦੇ ਵਿੱਚ ਦੇਵਾਂਗੇ ਜੀ। ਲਓ ਜੀ, ਦੇਖੀ ਚੱਲੋ ਕਲਰ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ, WhatsApp order ਕਰ ਦਿਓ ਜੀ। ਅਲੀ ਸ਼ੇਰ ਵਾਲੇ ਨੇ ਕਹਿੰਦੇ ਜੀ ਨੇਰੀ ਲਿਆ ਰੱਖੀ ਸੂਟਾਂ ਦੀ ਜੀ। ਲਓ ਜੀ, ਦੁਕਾਨ ਤੇ ਵੀ ਆ ਕੇ ਲੈ ਸਕਦੇ ਹੋ ਜੀ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲੇ ਦੀ ਦੁਕਾਨ, ਥਾਣਾ ਰੋਡ, ਭੀਖੀ ਤੋਂ ਜੀ। ਲਓ ਜੀ, ਪੰਜਵਾਂ ਕਲਰ।